Sarbjit sangrurvi ਦੀ ਰਚਨਾ। ਤੂੰ ਕੀ ਗਈ, ਤੂੰ ਤਾਂ ਸਾਡੀਆਂ ਸਾਰੀਆਂ, ਤੂੰ ਤਾਂ ਸਾਡੀਆਂ ਸਾਰੀਆਂ। ਤੂੰ ਕੀ ਗਈ, ਤੂੰ ਕੀ ਗਈ, ਤੂੰ ਕੀ ਗਈ, ਤੂੰ ਤਾਂ ਸਾਡੀਆਂ ਸਾਰੀਆਂ ਖੁਸ਼ੀਆਂ ਆਪਣੇ ਨਾਲ ਹੀ ਲੈ ਗਈ ਏ, ਖੁਸ਼ੀਆਂ ਆਪਣੇ ਨਾਲ ਹੀ ਲੈ ਗਈ ਏ। ਦੁੱਖ ਇਸ ਗੱਲ ਦਾ ਨਹੀਂ ਕਿਉਂ ਗਈ, ਦੁੱਖ ਇਸ ਗੱਲ ਦਾ ਨਹੀਂ ਕਿਉਂ ਗਈ। ਦੁੱਖ ਇਹੋ ਭੁੱਲ ਸਾਨੂੰ ਕਿੱਥੇ ਤੂੰ ਬਹਿ ਗਈ ਏ, ਦੁੱਖ ਇਹੋ ਭੁੱਲ ਸਾਨੂੰ ਤੂੰ ਕਿੱਥੇ ਬਹਿ ਗਈ ਏ। ਮੌਕਾ ਮਿਲਿਆ ਮਖੌਲ ਉਡਾਣੇ ਦਾ।